ਇਹ ਪਿੰਡ ਡੇਰੀਵਾਲ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਘਰ ਆ ਦੇਖਣ ਵਿੱਚ ਮਿਲਦੇ ਪਏ, ਜਿਨ੍ਹਾਂ ਤੱਕ ਸਹਾਇਤਾ ਨਹੀਂ ਪਹੁੰਚਦੀ ਪਈ। ਆ ਉਹਨਾਂ ਦਾ ਜਿਹੜਾ ਰੂਪਰੇਖਾ ਮੈਂ ਆਪ ਦੇ ਸਾਹਮਣੇ ਪੇਸ਼ ਕਰ ਰਿਹਾ, ਆ ਹੈਗੀ ਆ ਰੂਪਰੇਖਾ, ਇਹ ਆ ਗੱਲਬਾਤ ਹੈਗੀ ਆ। ਸੋ ਇਸ ਤਰ੍ਹਾਂ ਕਰਕੇ ਜਿਹੜੀਆਂ ਉਹ ਆਹ ਕਮਰਿਆਂ ਦਾ ਹਾਲ ਵੇਖ ਲਓ, ਤੇ ਵਿਚਾਰਾ ਜਿਹੜਾ ਗਰੀਬ ਆ ਉਹ ਕਿਸੇ ਦੇ ਘਰ ਵਿੱਚ ਰਹਿ ਰਿਹਾ ਤੇ ਕਿਸੇ ਦੇ ਘਰ ਵਿੱਚ ਡਰਦਾ ਮਾਰਾ ਉਹ ਰਹਿ ਰਿਹਾ ਵੀ ਕਿਤੇ ਛੱਤ ਡਿੱਗ ਨਾ ਜਾਵੇ, ਜਿਹੜੀ ਟੁੱਟੀ ਭੱਜੀ ਆ ਤੇ ਉਹ ਬਾਰਿਸ਼ਾਂ ਦੇ ਵਿੱਚ ਚੋਂਦੀ ਵੀ ਆ। ਤੇ ਇਸ ਦਾ ਇਹ ਘਰ ਹੈ ਤੇ ਇਹਨੇ ਕੁਛ ਸਰਕਾਰ ਨੂੰ ਕਰਨੀ ਚਾਹੀਦੀ ਕਿ ਇਹਨਾਂ ਤੱਕ ਜਿਹੜੀ ਸਹਾਇਤਾ ਉਹ ਮਿਲਣੀ ਚਾਹੀਦੀ ਆ। ਉਹ ਅਸੀਂ ਇਹ ਸਾਡਾ ਮਕਸਦ ਹੈ ਸਰਕਾਰਾਂ ਤੱਕ ਇਹ ਗੱਲ ਪਹੁੰਚ ਜਾਵੇ ਵੀ ਜਿਨ੍ਹਾਂ ਨੂੰ ਸਹਾਇਤਾ ਮਿਲਦੀਆਂ ਬਣਦੀਆਂ ਨੇ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ, ਨਾ ਕਿ ਜਿਹਦੇ ਅੱਗੇ ਹੀ ਘਰ ਬਣੇ ਹੋਣ ਉਹਨਾਂ ਤੱਕ ਹੀ ਨਾ ਸੀਮਤ ਰਵੇ, ਜਿਨ੍ਹਾਂ ਦੇ ਬਣਯੋਗ ਉਹਨਾਂ ਤੱਕ ਸੀਮਤ ਹੋਣੇ ਚਾਹੀਦੇ ਨੇ। ਸੋ ਅਗਲੀ ਗੱਲ ਫੇਰ ਲੈ ਕੇ ਚੱਲਾਂਗੇ।